ਹਿੰਦੁਸਤਾਨ ਨੇ ਪਾਣੀ ਇਸ ਕਰਕੇ ਨਹੀਂ ਲੁੱਟਿਆ ਕਿ ਉਹਦੇ ਕੋਲ ਪਾਣੀ ਨਹੀਂ ਆ, ਉਹਨੇ ਪਾਣੀ ਇਸ ਕਰਕੇ ਲੁੱਟਿਆ ਕਿ ਤੁਹਾਡੀ ਇਹ ਸਭਿਅਤਾ ਨੂੰ ਖਤਮ ਕਰਨਾ ਚਾਹੁੰਦੇ ਆ। ਕਿ ਜਦੋਂ ਕੋਈ ਸਲਤਨਤ ਕਿਸੇ ਖਿੱਤੇ ਨੂੰ ਇੱਕ ਕਲੋਨੀ ਵਾਂਗ ਬਿਹੇਵ ਕਰਦੀ, ਟਰੀਟ ਕਰਦੀ ਆ, ਉਹਦੇ ਕੁਦਰਤੀ ਸਰੋਤ ਲੁੱਟੇ ਜਾਂਦੇ ਆ, ਉਹਦੀ ਵਸੋਂ ਤਬਦੀਲੀ ਕੀਤੀ ਜਾਂਦੀ ਆ, ਉਹਨਾਂ ਦੇ ਵਾਸਤੇ ਬੋਲਣ ਵਾਲਿਆਂ ਨੂੰ ਇਸ ਦੁਨੀਆ ਤੋਂ ਚੱਲਦੇ ਕੀਤਾ ਜਾਂਦਾ। ਸਾਰਾ ਕੁਝ ਤੁਹਾਡੇ ਨਾਲ ਅੱਜ ਹਿੰਦੁਸਤਾਨ ਕਰ ਰਿਹਾ ਆ। deepsidhu ਐਕਟਿੰਗ ਛੱਡ ਕੇ ਸੰਘਰਸ਼ 'ਚ ਆਇਆ ਆ, ਪਰ ਲੋਕ ਸੰਘਰਸ਼ ਦੇ ਵਿੱਚ ਵੀ ਐਕਟਿੰਗ ਕਰ ਰਹੇ ਆ। ਓਨਾ ਚਿਰ ਕੌਮ ਦੇ ਗਲੋਂ ਗੁਲਾਮੀ ਨਹੀਂ ਲਹਿ ਸਕਦੀ। ਜਦੋਂ ਕੌਮ ਦੇ ਵੱਖ-ਵੱਖ ਖਿੱਤਿਆਂ 'ਚ ਕੰਮ ਕਰਦੇ ਨੌਜਵਾਨ ਸਿਰ ਜੋੜ ਕੇ ਇੱਕ ਨਿਸ਼ਾਨਾ ਮਿੱਥ ਕੇ ਤੁਰਨਗੇ, ਕੌਮ ਦੇ ਗਲੋਂ ਗੁਲਾਮੀ ਉਦੋਂ ਲੱਥਦੀ ਆ। ਰੌਲਾ ਪਾ ਕੇ ਇਕੱਠਾਂ ਤੇ ਆ ਕੇ ਉਵੇਂ ਖਾਲੀ ਹੱਥ ਵਾਪਸ ਮੁੜਨਾ ਜਿਹੜੀ ਆ, ਉਹ ਗੁਲਾਮੀ ਗਲੋਂ ਨਹੀਂ ਲਹਿੰਦੀ। ਦਸਮ ਪਾਤਸ਼ਾਹ ਵੱਲੋਂ ਬਖਸ਼ੀ ਫਤਿਹ ਨਾਲ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਸੰਘਰਸ਼ ਦੀ ਲੜੀ ਨੂੰ ਅੱਗੇ ਤੋਰਦਿਆਂ ਬਾਈ deepsidhu ਨੇ ਆਪਦੀ ਜਾਨ ਦੀ ਜਿਹੜੀ ਕੁਰਬਾਨੀ ਕੀਤੀ ਆ, ਉਸ ਸੰਦਰਭ 'ਚ ਮੈਂ ਤੁਹਾਡੇ ਨਾਲ ਗੱਲ ਕਰਨ ਲੱਗਾ। ਦੁਨੀਆ ਦੇ ਵਿੱਚ, ਦੁਨੀਆ ਦੇ ਇਤਿਹਾਸ ਦੇ ਵਿੱਚ ਅੱਜ ਤੱਕ ਕੋਈ ਕੌਮ ਦੂਜੀ ਕੌਮ ਨੂੰ ਨਕਸ਼ੇ ਤੋਂ ਨਹੀਂ ਮਿਟਾ ਸਕੀ। ਤੁਸੀਂ ਸਾਰੀ ਦੁਨੀਆ ਦਾ ਜਦੋਂ ਇਤਿਹਾਸ ਪੜ੍ਹੋਗੇ ਤਾਂ ਸਿਰਫ ਅਮਰੀਕਾ ਦੇ ਵਿੱਚ ਯੂਰਪ ਤੋਂ ਗਏ ਗੋਰਿਆਂ ਨੇ ਜਿਹੜੇ ਰੈੱਡ ਇੰਡੀਅਨਸ ਆ ਉਹਨਾਂ ਨੂੰ ਖਤਮ ਕੀਤਾ ਆ। ਉਹ ਐਗਜ਼ਿਸਟ ਕਰਦੇ ਆ, ਪਰ ਉਹਨਾਂ ਦਾ ਸੰਘਰਸ਼ ਖਤਮ ਹੋ ਗਿਆ। ਉਹ ਕਿਵੇਂ ਹੋਇਆ ਕਿ ਉਹਨਾਂ ਦੇ ਆਮਦਨ ਦੇ ਸਰੋਤ, ਉਹਨਾਂ ਦਾ ਜੀਵਨ ਨਿਰਵਾਹ, ਉਹਨਾਂ ਦੇ ਕੁਦਰਤੀ ਸਰੋਤ, ਉਹਨਾਂ ਦੀ ਵਸੋਂ ਚੁਫੇਰਿਓਂ ਹਮਲਾ ਕੀਤਾ। ਜਦੋਂ ਗੋਰਿਆਂ ਨੇ ਕਲੋਨੀਆਂ ਵਸਾਉਣੀਆਂ ਸ਼ੁਰੂ ਕੀਤੀਆਂ ਤਾਂ ਉਹਨਾਂ ਨੇ ਦੇਖਿਆ ਕਿ ਸਰੀਰਕ ਰੂਪ ਦੇ ਵਿੱਚ ਇੱਕ ਕੌਮ ਦੂਜੀ ਕੌਮ ਨੂੰ ਕਦੇ ਖਤਮ ਨਹੀਂ ਕਰ ਸਕਦੀ। ਇਸ ਕਰਕੇ ਜਿਹੜਾ ਆ ਉਹਨਾਂ ਨੇ ਚੁਫੇਰਿਓਂ ਹਮਲਾ ਕਰਕੇ ਉਹ ਰੈੱਡ ਇੰਡੀਅਨਸ ਨੂੰ ਨਕਸ਼ੇ ਤੋਂ ਤਾਂ ਅੱਜ ਨਹੀਂ ਮਿਟਾ ਸਕੇ, ਪਰ ਉਹਨਾਂ ਦਾ ਸੰਘਰਸ਼ ਖਤਮ ਕਰਤਾ। ਇਹ ਸੇਮ ਪਾਲਿਸੀ ਹਿੰਦੁਸਤਾਨ ਅੱਜ ਸਿੱਖਾਂ ਤੇ ਅਜਮਾ ਰਿਹਾ। ਉਹਨਾਂ ਨੇ ਸਿੱਖਾਂ ਦੇ ਨਾਲ ਜੰਗ ਦੇ ਮੈਦਾਨ 'ਚ ਦਸਤ ਪੰਜਾ ਲਾ ਕੇ ਵੇਖ ਲਿਆ ਆ ਕਿ ਇਹਨਾਂ ਦੀ ਤਸੀਰ ਇਦਾਂ ਦੀ ਆ ਕਿ ਤੁਸੀਂ ਇਹਨਾਂ ਨੂੰ ਜੰਗ ਦੇ ਮੈਦਾਨ 'ਚ ਨਹੀਂ ਹਰਾ ਸਕਦੇ। ਇਸ ਕਰਕੇ ਅੱਜ punjab ਦੇ ਉੱਪਰ ਚੌਤਰਫਾ ਹਮਲੇ ਹੋ ਰਹੇ ਆ। ਰੈੱਡ ਇੰਡੀਅਨਸ ਦੇ ਕੋਲ ਉਹਨਾਂ ਦੇ ਉੱਥੇ ਮੱਝਾਂ ਹੁੰਦੀਆਂ ਜੰਗਲੀ, ਉਹਨਾਂ ਦਾ ਇੱਕ ਉੱਥੇ ਸਰਕਲ ਚੱਲਦਾ ਸਾਰੀ ਕੁਦਰਤ ਦਾ। ਉਹ ਇੱਕ ਸਾਲ ਦੇ ਵਿੱਚ ਲੱਖਾਂ ਦੀ ਗਿਣਤੀ 'ਚੋਂ ਜੰਗਲੀ ਮੱਝਾਂ ਗੋਰਿਆਂ ਨੇ ਮਾਰੀਆਂ ਸੀ। ਇਜ਼ਰਾਈਲ ਦਾ ਯੁੱਧ ਅੱਜ ਗਾਜ਼ਾ 'ਚ ਚੱਲ ਰਿਹਾ, ਕਿੰਨੀਆਂ ਖੱਚਰ ਰੇਹੜੀਆਂ ਖਿੱਚਣ ਵਾਲੇ ਉਹਨਾਂ ਦੀਆਂ ਖੱਚਰਾਂ, ਉਹਨਾਂ ਦੇ ਗਧੇ ਇਜ਼ਰਾਈਲ ਨੇ ਮਾਰਤੇ। ਸਟੇਟ ਤੁਹਾਡੇ ਸੋਰਸ ਇੱਥੋਂ ਤੱਕ ਖਤਮ ਕਰਦੀ ਆ। ਹਿੰਦੁਸਤਾਨ ਨੇ ਤੁਹਾਡਾ ਪਾਣੀ ਕਿਉਂ ਲੁੱਟਿਆ ਆ? ਹਿੰਦੁਸਤਾਨ ਨੇ ਪਾਣੀ ਇਸ ਕਰਕੇ ਨਹੀਂ ਲੁੱਟਿਆ ਕਿ ਉਹਦੇ ਕੋਲ ਪਾਣੀ ਨਹੀਂ ਆ, ਉਹਨੇ ਪਾਣੀ ਇਸ ਕਰਕੇ ਲੁੱਟਿਆ ਕਿ ਤੁਹਾਡੀ ਇਹ ਸਭਿਅਤਾ ਨੂੰ ਖਤਮ ਕਰਨਾ ਚਾਹੁੰਦੇ ਆ। ਅੱਜ ਇੱਥੇ ਦੋ ਜ਼ਿਲ੍ਹਿਆਂ ਦੇ ਵਿੱਚ ਪੋਟਾਸ਼ ਮਿਲੀ ਆ।
Punjab ਦੀ ਧਰਤੀ ਦੇ ਹੇਠਲਾ ਪਾਣੀ ਜਿਹੜਾ ਆ ਉਹ ਖਤਮ ਹੋਣ ਦੇ ਕਗਾਰ ਤੇ। ਅੱਜ ਜੇ ਪੋਟਾਸ਼ ਮਿਲੀ ਆ ਤਾਂ ਕੇਂਦਰੀ ਮੰਤਰੀ ਦਾ ਇਹ ਬਿਆਨ ਆ ਕਿ ਇਹਦੇ ਉੱਤੇ ਸਿੱਧਾ ਸਿੱਧਾ ਅਧਿਕਾਰ ਕੇਂਦਰ ਦਾ ਆ, punjab ਨੂੰ ਰਾਇਲਟੀ ਮਿਲੂਗੀ। ਤੇ ਕਿਸਾਨਾਂ ਨੇ ਜਦੋਂ ਵਿਰੋਧ ਕੀਤਾ ਤਾਂ ਉੱਥੇ ਇਹ ਜਵਾਬ ਦਿੱਤਾ ਗਿਆ ਕਿ ਜ਼ਮੀਨ ਨੂੰ ਕੋਈ ਖਤਰਾ ਨਹੀਂ, ਉਹ ਡਰਿੱਲ ਕਰਕੇ ਸਾਰੀ ਪੋਟਾਸ਼ ਬਾਹਰ ਕੱਢੀ ਜਾਊਗੀ। ਮੈਨੂੰ ਇਹ ਦੱਸੋ ਕਿ ਜ਼ਮੀਨ ਦੇ ਹੇਠਾਂ ਤੋਂ ਜਦੋਂ ਲੱਖਾਂ ਟਨ ਪੋਟਾਸ਼ ਨਿਕਲੇਗੀ, ਉਹ ਜ਼ਮੀਨ ਕਿਵੇਂ ਬਚੇਗੀ? ਇਹਦੇ ਨਾਲ ਨਾਲ ਤੁਹਾਨੂੰ ਇੱਕ ਕਲੋਨੀ ਦੇ ਵਾਂਗ ਟਰੀਟ ਕੀਤਾ ਜਾ ਰਿਹਾ। ਜਿਹੜੀ ਗੱਲ ਅੱਜ punjab ਦੇ ਲੋਕਾਂ ਨੂੰ ਸਮਝਣ ਦੀ ਲੋੜ ਆ ਕਿ ਜਦੋਂ ਕੋਈ ਸਲਤਨਤ ਕਿਸੇ ਖਿੱਤੇ ਨੂੰ ਇੱਕ ਕਲੋਨੀ ਵਾਂਗ ਬਿਹੇਵ ਕਰਦੀ, ਟਰੀਟ ਕਰਦੀ ਆ, ਉਹਦੇ ਕੁਦਰਤੀ ਸਰੋਤ ਲੁੱਟੇ ਜਾਂਦੇ ਆ, ਉਹਦੀ ਵਸੋਂ ਤਬਦੀਲੀ ਕੀਤੀ ਜਾਂਦੀ ਆ, ਉਹਨਾਂ ਦੇ ਵਾਸਤੇ ਬੋਲਣ ਵਾਲਿਆਂ ਨੂੰ ਇਸ ਦੁਨੀਆ ਤੋਂ ਚੱਲਦੇ ਕੀਤਾ ਜਾਂਦਾ ਹੈ। ਸਾਰਾ ਕੁਝ ਤੁਹਾਡੇ ਨਾਲ ਅੱਜ ਹਿੰਦੁਸਤਾਨ ਕਰ ਰਿਹਾ ਆ। ਸਟੇਟ ਦੇ 100 ਹੱਥ ਹੁੰਦੇ ਆ, ਉਹਨਾਂ ਦੇ ਪੱਤਰਕਾਰ, ਉਹਨਾਂ ਦੇ ਲੇਖਕ, ਉਹਨਾਂ ਦੇ ਐਡੀਟਰ ਲਿਖਣ ਵਾਲੇ, ਉਹਨਾਂ ਕੋਲ ਪੁਲਿਸ ਪ੍ਰਸ਼ਾਸਨ, ਉਹਨਾਂ ਕੋਲ ਫੌਜ, ਸਟੇਟ ਦੇ ਕੋਲ 100 ਹੱਥ ਹੁੰਦੇ ਆ। ਪਰ ਜੇ ਗੁਲਾਮ ਕੌਮ ਵੱਡੇ ਇਕੱਠਾਂ ਤੇ ਰੌਲਾ ਪਾ ਕੇ ਘਰਾਂ ਨੂੰ ਮੁੜ ਜੇ ਤਾਂ ਆਜ਼ਾਦ ਨਹੀਂ ਹੋ ਸਕਦੀ। ਉਹ ਆਜ਼ਾਦ ਕਿਵੇਂ ਹੋ ਸਕਦੀ ਹੈ? deepsidhu ਐਕਟਿੰਗ ਛੱਡ ਕੇ ਸੰਘਰਸ਼ 'ਚ ਆਇਆ ਆ, ਪਰ ਲੋਕ ਸੰਘਰਸ਼ ਦੇ ਵਿੱਚ ਵੀ ਐਕਟਿੰਗ ਕਰ ਰਹੇ ਆ। ਓਨਾ ਚਿਰ ਕੌਮ ਦੇ ਗਲੋਂ ਗੁਲਾਮੀ ਨਹੀਂ ਲਹਿ ਸਕਦੀ। ਗੁਲਾਮੀ ਕਿੱਦਣ ਲਹਿਣੀ ਆ? ਜਿੱਦਣ ਯੂਨੀਵਰਸਿਟੀਆਂ ਕਾਲਜਾਂ 'ਚ ਪੜ੍ਹਨ ਵਾਲੇ ਵੇਖਣ ਕਿ ਅਸੀਂ ਸਿੱਖਿਆ ਦੇ ਖੇਤਰ 'ਚ ਕਿੱਥੇ ਯੋਗਦਾਨ ਦੇ ਸਕਦੇ ਹਾਂ। ਅਸੀਂ ਆਪਣੇ ਲੋਕਾਂ ਨੂੰ ਦੱਸੀਏ ਕਿ ਤੁਹਾਡੇ ਪਾਣੀਆਂ ਦੇ ਵਿੱਚ ਕਿਹੜੀ ਕਿਹੜੀ ਭਾਰੀ ਧਾਤ, ਕਿਹੜਾ ਕਿਹੜਾ ਜ਼ਹਿਰ ਆ। ਅਸੀਂ ਆਪਣੇ ਲੋਕਾਂ ਨੂੰ ਦੱਸੀਏ ਕਿ ਮਾਂ ਬੋਲੀ ਸਿਰਫ ਇੱਕ ਗੱਲਬਾਤ ਕਰਨ ਦਾ ਜ਼ਰੀਆ ਨਹੀਂ, ਉਹ ਪੂਰੀ ਸਭਿਅਤਾ ਨੂੰ ਨਾਲ ਲੈ ਕੇ ਚੱਲਦੀ ਆ। ਜਦੋਂ ਕੌਮ ਦੇ ਵੱਖ-ਵੱਖ ਖਿੱਤਿਆਂ 'ਚ ਕੰਮ ਕਰਦੇ ਨੌਜਵਾਨ ਸਿਰ ਜੋੜ ਕੇ ਇੱਕ ਨਿਸ਼ਾਨਾ ਮਿੱਥ ਕੇ ਤੁਰਨਗੇ, ਕੌਮ ਦੇ ਗਲੋਂ ਗੁਲਾਮੀ ਉਦੋਂ ਲੱਥਦੀ ਆ। ਰੌਲਾ ਪਾ ਕੇ ਇਕੱਠਾਂ ਤੇ ਆ ਕੇ ਉਵੇਂ ਖਾਲੀ ਹੱਥ ਵਾਪਸ ਮੁੜਨਾ ਜਿਹੜੀ ਆ ਉਹ ਗੁਲਾਮੀ ਗਲੋਂ ਨਹੀਂ ਲਹਿੰਦੀ। ਸੰਘਰਸ਼ ਦਾ ਸਾਡੇ ਸਾਹਮਣੇ ਏਡਾ ਵੱਡਾ ਪਿਆ ਆ, ਕੰਮ ਸਾਡੇ ਸਾਹਮਣੇ ਇੰਨੇ ਕਰਨ ਵਾਲੇ ਪਏ ਆ, ਪਰ ਇੱਥੇ ਹਰ ਇਕੱਠ ਦੇ ਵਿੱਚ, ਹਰ ਮੀਟਿੰਗ ਦੇ ਵਿੱਚ ਜਿਹੜਾ ਆ ਆਪਾਂ ਏਕਤਾ ਦੀ ਜਿਹੜੀ ਆ ਬਾਤ ਪਾਉਂਦੇ ਆ। ਸੋ ਸਾਰੇ ਚਰਨਾਂ 'ਚ ਮੇਰੀ ਇਹ ਬੇਨਤੀ ਆ, ਜਿੰਨੀ ਸੰਗਤ ਇੱਥੇ ਪਹੁੰਚੀ ਆ, ਜਿੰਨੇ ਸੁਣ ਰਹੇ ਆ, ਕਿ ਅਸੀਂ ਇਮਾਨਦਾਰੀ ਦੇ ਨਾਲ ਬਿਨਾਂ ਕਿਸੇ ਆਪਣਾ ਨਾਂ ਚਮਕਾਉਣ ਤੋਂ, ਆਪਣੇ ਆਪ ਨੂੰ ਅੱਗੇ ਕਰਨ ਦੇ ਨਾਲ ਆਪਾਂ ਸਿਰ ਸੁੱਟ ਕੇ ਕੌਮ ਦੇ ਸੰਘਰਸ਼ ਦੇ ਵੱਲ ਧਿਆਨ ਕਰੀਏ, ਫੇਰ ਇਹ ਗੁਲਾਮੀ ਗਲੋਂ ਲਹਿ ਸਕਦੀ ਆ। ਨਹੀਂ ਤੇ ਜਿਹੜਾ ਆ punjab ਦਾ ਹਸ਼ਰ ਆਉਣ ਵਾਲੇ ਸਮੇਂ 'ਚ ਜਿਹੜਾ ਆ ਵੱਖ-ਵੱਖ ਇਤਿਹਾਸਕਾਰ ਦੱਸ ਚੁੱਕੇ ਆ, ਵੱਖ-ਵੱਖ ਵਿਦਵਾਨ ਦੱਸ ਚੁੱਕੇ ਆ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।